ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ Dr. Ambedkar Schollarship 2025 ਨੂੰ ਅਪਲਾਈ ਕਰ ਸਕਦੇ ਹੋ। ਸਟੈਪ ਬਾਏ ਸਟੈਪ ਪੂਰੀ ਜਾਣਕਾਰੀ ਦੇਵਾਂਗੇ, ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ ਤੇ ਕਿਹੜੇ-ਕਿਹੜੇ ਡਾਕੂਮੈਂਟ ਅਪਲੋਡ ਹੋਣਗੇ, ਕੀ ਪ੍ਰੋਸੈਸ ਰਹੂਗਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਊਗੀ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਗੂਗਲ ਤੇ ਆਵਾਂਗੇ, ਇੱਥੇ ਸਰਚ ਕਰਾਂਗੇ scholarships.punjab.gov.in। ਇਹ ਵਾਲੀ ਵੈਬਸਾਈਟ ਆ, ਤੁਸੀਂ ਸਰਚ ਕਰ ਲੈਣੀ ਹੈ ਜੀ। ਜਦੋਂ ਇਹ ਵੈਬਸਾਈਟ ਓਪਨ ਹੋ ਗਈ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਦਿਖਾਈ ਦੇਊਗਾ। ਉਸ ਤੋਂ ਬਾਅਦ ਤੁਸੀਂ ਨੀਚੇ ਜਾਣਾ, ਇੱਥੇ ਤੁਹਾਨੂੰ ਤਿੰਨ ਆਪਸ਼ਨ ਮਿਲਣਗੀਆਂ। ਫਸਟ ਆਪਸ਼ਨ ਦੇ ਵਿੱਚ ਸਟੂਡੈਂਟ ਰਜਿਸਟ੍ਰੇਸ਼ਨ ਫਾਰ SC, ਇਸ ਵਾਲੇ ਲਿੰਕ ਤੇ ਕਲਿੱਕ ਕਰਨਾ ਗਾ। ਜਿਹੜੇ ਸਟੂਡੈਂਟ ਪਿਛਲੇ ਸਾਲ ਜਾਂ ਪਹਿਲਾਂ ਅਪਲਾਈ ਕਰ ਚੁੱਕੇ ਨੇ, ਉਹਨਾਂ ਨੂੰ ਲੌਗਇਨ ਵਾਲੇ ਬਟਨ ਤੇ ਕਲਿੱਕ ਕਰਕੇ ਉਹ ਆਪਣਾ ਜਿਹੜਾ ਕਿ ID password ਭਰ ਕੇ ਅੱਗੇ ਦਾ ਪ੍ਰੋਸੈਸ ਕਰ ਸਕਦੇ ਨੇ। ਹੁਣ ਅਸੀਂ ਨਵਾਂ ਫਾਰਮ ਫਿਲ ਕਰਨਾ ਤਾਂ ਅਸੀਂ ਸਟੂਡੈਂਟ ਰਜਿਸਟ੍ਰੇਸ਼ਨ ਫਾਰ SC ਤੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਏਗਾ ਜੀ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਇੱਥੇ ਕੋਟਾ ਸਿਲੈਕਟ ਕਰਨਾ ਹੈ। ਕੋਟੇ ਦੇ ਵਿੱਚ ਤੁਸੀਂ ਨਾਨ ਮੈਨੇਜਮੈਂਟ ਕੋਟਾ ਸਿਲੈਕਟ ਕਰੋਗੇ। ਕਿਸੇ ਦਾ ਸਪੋਰਟਸ ਕੋਟਾ ਦਾ ਸਪੋਰਟਸ ਕੋਟਾ ਸਿਲੈਕਟ ਕਰ ਸਕਦੇ ਹੋ। ਮੈਂ ਇੱਥੇ ਨਾਨ ਮੈਨੇਜਮੈਂਟ ਕੋਟੇ ਤੇ ਕਲਿੱਕ ਕੀਤਾ। ਉਸ ਤੋਂ ਬਾਅਦ ਇੱਥੇ ਆਧਾਰ ਕਾਰਡ ਦਾ ਨੰਬਰ ਫਿਲ ਕਰਨਾ ਜੀ। ਫਿਰ ਅੱਗੇ ਤੁਸੀਂ ਇੱਥੇ ਡੇਟ ਆਫ ਬਰਥ ਭਰਨੀ ਹੈ ਇਸ ਕਾਲਮ ਦੇ ਵਿੱਚ। ਅੱਗੇ ਪਹਿਲਾ ਨਾਮ, ਫਸਟ ਨੇਮ ਭਰਨਾ ਹੈ ਤੇ ਅਗਰ ਤੁਹਾਡਾ ਨਾਮ ਦੇ ਨਾਲ ਗੋਤ ਲੱਗਿਆ ਹੋਇਆ ਤਾਂ ਤੁਸੀਂ ਗੋਤ ਲਾਸਟ 'ਚ ਭਰੋਗੇ ਤੇ ਮਿਡਲ ਨੇਮ ਸੈਂਟਰ ਦੇ ਵਿੱਚ ਭਰੋਗੇ। ਤਾਂ ਇੱਥੇ ਫਸਟ ਨੇਮ ਭਰਨਾ, ਇੱਥੇ ਲਾਸਟ ਨੇਮ ਭਰਨਾ ਲਾਸਟ ਕਾਲਮ ਦੇ ਵਿੱਚ। ਸੈਂਟਰ ਵਾਲੇ ਨੂੰ ਤੁਸੀਂ ਛੱਡ ਸਕਦੇ ਹੋ ਅਗਰ ਤੁਹਾਡਾ ਸਰਨੇਮ ਨਹੀਂ ਹੈਗਾ ਤਾਂ। ਅੱਗੇ ਜੈਂਡਰ ਦੇ ਵਿੱਚ ਤੁਸੀਂ ਜੈਂਡਰ ਸਿਲੈਕਟ ਕਰ ਲੈਣਾ ਇੱਥੇ ਮੇਲ ਫੀਮੇਲ, ਤੇ ਅੱਗੇ OTR ID ਅਗਰ ਤੁਹਾਡੇ ਕੋਲ ਹੈਗੀ ਆ ਤੁਸੀਂ ਭਰ ਸਕਦੇ ਹੋ, ਅਦਰਵਾਈਜ਼ ਇਹਨੂੰ ਛੱਡ ਵੀ ਸਕਦੇ ਹੋ। ਉਸ ਤੋਂ ਬਾਅਦ ਤੁਸੀਂ I agree ਦੇ ਬਟਨ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇਹ ਵਾਲੀ ਆਪਸ਼ਨ ਸਾਰੀਆਂ ਵਿਜ਼ੀਬਲ ਹੋ ਜਾਣਗੀਆਂ। ਇਹਦੇ ਵਿੱਚ ਪਹਿਲਾਂ ਪਿਤਾ ਦਾ ਨਾਮ ਭਰਨਾ ਪੂਰਾ, ਫਿਰ ਮਦਰ ਨੇਮ ਭਰਨਾ ਪੂਰਾ। ਉਸ ਤੋਂ ਬਾਅਦ ਤੁਸੀਂ ਆਪਣਾ ਰਿਲੀਜਨ ਸਿਲੈਕਟ ਕਰ ਲੈਣਾ ਜੀ, ਕੈਟਾਗਰੀ ਸਿਲੈਕਟ ਕਰਨੀ ਹੈ ਇੱਥੇ ਤੁਹਾਡੀ SC BC category ਕਿਹੜੀ ਹੈ। ਅਗਰ ਤੁਹਾਡੀ SC ਦੇ ਵਿੱਚ ਤੁਹਾਡਾ ਕੋਈ ਹੋਰ ਵੀ ਸੂਚਿਤ ਜਾਤ ਜਿਵੇਂ ਆ ਜਾਂਦੀ ਹੈ ਕਾਸਟ ਦਾ, ਉਹ ਤੁਸੀਂ ਇੱਥੋਂ ਸਿਲੈਕਟ ਕਰਨਾ ਹੈ, ਜਿਸ ਕਰਕੇ ਇੱਥੇ ਆਪਸ਼ਨ ਖੁੱਲ੍ਹ ਜਾਣੀ ਹੈ। ਉਹਦੇ ਵਿੱਚ ਤੁਹਾਨੂੰ ਅਦਰ ਜਿਹੜੀਆਂ ਸੂਚਿਤ ਕਬੀਲੇ ਨੇ ਉਹ ਸਾਰੇ ਸ਼ੋਅ ਕਰਨਗੇ, ਉਹ ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਇਹ ਕੈਟਾਗਰੀ ਤੁਸੀਂ ਧਿਆਨ ਨਾਲ ਭਰਨੀ ਹੈ। ਅੱਗੇ ਮੋਬਾਇਲ ਨੰਬਰ ਤੁਸੀਂ ਇੱਥੇ ਫਿਲ ਕਰੋਗੇ, ਈਮੇਲ ID ਤੁਸੀਂ ਫਿਲ ਕਰਨੀ ਹੈ। ਆਮਦਨ, ਸਾਲਾਨਾ ਆਮਦਨ ਕਿੰਨੀ ਹੈ ਜਿਹੜੀ ਤੁਸੀਂ ਇਨਕਮ ਸਰਟੀਫਿਕੇਟ ਅਪਲਾਈ ਕੀਤਾ ਹੋਇਆ, ਤੁਹਾਡਾ ਬਣਿਆ ਹੋਇਆ ਇਨਕਮ ਸਰਟੀਫਿਕੇਟ 2025 ਦਾ, ਉਹਦੇ ਵਿੱਚ ਤੁਸੀਂ ਦੇਖਣਾ ਹੈ ਇੱਥੇ ਜਿਹੜੇ ਸਾਲ ਦੀ ਤੁਸੀਂ ਅਪਲਾਈ ਕਰ ਰਹੇ ਹੋ, ਜਿਹੜੇ ਜਿਹੜੇ ਸਾਲ ਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋਵੋਗੇ ਉਸ ਸਾਲ ਦਾ ਜਿਹੜਾ ਕਿ ਆਮਦਨ ਸਰਟੀਫਿਕੇਟ ਤੇ ਜਿੰਨੀ ਆਮਦਨ ਲਿਖੀ ਹੋਈ ਹੈ ਤੁਸੀਂ ਇੱਥੇ ਪਾਉਣੀ ਆ।
ਅੱਗੇ ਸਟੇਟ ਭਰਨਾ, ਇੱਥੇ ਤੁਸੀਂ ਆਪਣਾ ਐਡਰੈਸ, ਕਰੋਸਪੈਂਡੈਂਟ ਐਡਰੈਸ, ਪੱਤਰ ਵਿਵਹਾਰ ਲਈ ਪਤਾ ਫਿਲ ਕਰੋਗੇ। ਐਡਰੈਸ ਫਿਲ ਕਰਨਾ, ਆਪਣੇ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਭਰਨਾ, ਇੱਥੇ ਡਿਸਟ੍ਰਿਕਟ ਜ਼ਿਲ੍ਹੇ ਦਾ ਨਾਮ ਭਰਨਾ, ਤੁਸੀਂ ਤਹਿਸੀਲ ਭਰਨੀ ਹੈ ਅਤੇ ਪਿੰਨ ਕੋਡ ਭਰਨਾ ਹੈ। ਅਗਰ ਤੁਹਾਡੇ ਦੋਵੇਂ ਐਡਰੈਸ, ਪਰਮਾਨੈਂਟ ਐਡਰੈਸ ਅਤੇ ਤੁਹਾਡਾ ਕਰੋਸਪੈਂਡੈਂਟ ਐਡਰੈਸ ਸੇਮ ਆ, ਤਾਂ ਤੁਸੀਂ ਚੈੱਕ ਬਾਕਸ 'ਤੇ ਕਲਿੱਕ ਕਰੋਗੇ ਇੱਥੇ, ਤਾਂ ਇਹ ਵਾਲਾ ਐਡਰੈਸ ਸੇਮ ਆਪਣੇ ਆਪ ਇਹਦੇ ਵਿੱਚ ਫਿਲ ਹੋ ਜਾਊਗਾ। ਉਸ ਤੋਂ ਬਾਅਦ ਇਹ ਵਾਲਾ ਕੈਪਚਾ ਤੁਸੀਂ ਇੱਥੇ ਫਿਲ ਕਰਨਾ। Save above detail and register me 'ਤੇ ਕਲਿੱਕ ਕਰ ਦੇਣਾ ਜੀ। ਤਾਂ ਇਸ ਤੋਂ ਬਾਅਦ ਤੁਸੀਂ ਨੈਕਸਟ ਪੇਜ 'ਤੇ ਚਲੇ ਜਾਓਗੇ। ਤਾਂ ਦੋਸਤੋ, ਇਸ ਡਿਟੇਲ ਨੂੰ ਮੈਂ ਫਿਲ ਕਰ ਲੈਣਾ ਤੇ ਆਪਾਂ ਨੈਕਸਟ ਸਟੈਪ 'ਤੇ ਚੱਲਦੇ ਹਾਂ। ਹੁਣ ਸਾਡੇ ਕੋਲੇ ਇਹ ਜਿਹੜਾ ਪੇਜ ਆ ਚੁੱਕਿਆ, ਇਹਦਾ ਅਸੀਂ ਪ੍ਰਿੰਟ ਲੈ ਲਵਾਂਗੇ ਇੱਥੋਂ ਜਾਂ ਇਹਦਾ ਸਕਰੀਨਸ਼ਾਟ ਲੈ ਲਵਾਂਗੇ। ਉਸ ਤੋਂ ਬਾਅਦ ਅਸੀਂ go to scholarship portal and login 'ਤੇ ਕਲਿੱਕ ਕਰਨਾ। ਜਿਹੜਾ ਅਸੀਂ ਯੂਜ਼ਰ ਨੇਮ ਤੇ ਪਾਸਵਰਡ ਹੁਣੇ ਪ੍ਰਿੰਟ ਕੀਤਾ ਸੀਗਾ ਜਾਂ ਸੇਵ ਕੀਤਾ ਸੀ, ਉਹ ਅਸੀਂ ਇੱਥੇ ਫਿਲ ਕਰਾਂਗੇ। ਇੱਥੇ ਫਿਲ ਕਰਨ ਤੋਂ ਬਾਅਦ ਅਸੀਂ ਲੌਗਇਨ ਦੀ ਬਟਨ 'ਤੇ ਕਲਿੱਕ ਕਰਾਂਗੇ, ਕਿਉਂਕਿ ਹੁਣ ਅਸੀਂ ਰਜਿਸਟ੍ਰੇਸ਼ਨ ਹੋ ਚੁੱਕੀ ਆ, ਹੁਣ ਅਸੀਂ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਓਪਨ ਹੋਊਗਾ। ਇੱਥੇ ਤੁਹਾਡੀ ਸਾਰੀ ਜਿਹੜੀ ਕਿ ਪ੍ਰੋਫਾਈਲ ਬਣੀ ਹੋਈ ਆ, ਜਿਹੜੀ ਤੁਸੀਂ ਪਹਿਲਾਂ ਫਿਲ ਕੀਤੀ ਆ। ਉਸ ਤੋਂ ਬਾਅਦ ਅਪਲਾਈ ਫਾਰ ਫਰੀਸ਼ਿਪ ਕਾਰਡ 'ਤੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਸਭ ਤੋਂ ਪਹਿਲਾਂ ਅਸੀਂ ਫੋਟੋ ਅਪਲੋਡ ਕਰਨੀ ਆ ਆਪਣੀ, ਜਿਹੜੀ ਕਿ ਤੁਹਾਨੂੰ ਇੱਥੇ ਸਾਹਮਣੇ ਸ਼ੋਅ ਕਰੂਗੀ। ਉਸ ਤੋਂ ਬਾਅਦ ਅਸੀਂ ਅਪਲੋਡ ਡਾਕੂਮੈਂਟ ਕਰਨੀ ਹੈ। ਅਪਲੋਡ ਫੋਟੋ 'ਤੇ ਕਲਿੱਕ ਕਰਾਂਗੇ, ਚੂਜ਼ ਫਾਈਲ ਕਰਾਂਗੇ। ਦੋਸਤੋ, ਜਿਹੜੀ ਇਹ ਫੋਟੋ ਹੈਗੀ, ਇਹਦਾ ਸਾਈਜ਼ 20 KB ਤੱਕ ਹੋਣਾ ਚਾਹੀਦਾ, 20 KB ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਫੋਟੋ ਸਿਲੈਕਟ ਕਰੀ, ਇੱਥੇ ਦਿੱਤਾ ਹੋਇਆ ਇਹਦਾ ਸਾਈਜ਼ 20 KB ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਘੱਟ ਹੋਣਾ ਚਾਹੀਦਾ। ਫੋਟੋ ਸਿਲੈਕਟ ਕਰਨ ਤੋਂ ਬਾਅਦ ਅਪਲੋਡ ਕਰਾਂਗੇ। ਜਿਵੇਂ ਅਸੀਂ ਅਪਲੋਡ ਕਰਦੇ ਹਾਂ, ਸਾਡੀ ਫੋਟੋ ਆ ਜਿਹੜੀ ਉਹ ਇਸ ਤਰ੍ਹਾਂ ਮੈਸੇਜ ਆ ਜਾਊਗਾ ਤੇ ਫੋਟੋ ਅਪਲੋਡ ਹੋ ਜੂਗੀ। ਉਸ ਤੋਂ ਬਾਅਦ ਰੀਫਰੈਸ਼ ਕਰਕੇ ਜਿਹੜੀ ਫੋਟੋ ਆ ਸਾਡੀ ਉਹ ਇੱਥੇ ਸ਼ੋਅ ਲੱਗ ਜੂਗਾ ਕਰਨ। ਫੋਟੋ ਸ਼ੋਅ ਲੱਗਿਆ ਕਰਨ। ਉਸ ਤੋਂ ਬਾਅਦ ਅਸੀਂ ਇੱਥੇ ਅਪਲੋਡ ਇਨਕਮ, ਕਾਸਟ ਤੇ ਪਾਸ ਸਰਟੀਫਿਕੇਟ ਅਪਲੋਡ ਕਰਾਂਗੇ। ਸਭ ਤੋਂ ਪਹਿਲਾਂ ਕਾਸਟ ਸਰਟੀਫਿਕੇਟ ਅਪਲੋਡ ਕਰਨਾ। ਕਾਸਟ ਸਰਟੀਫਿਕੇਟ ਨੂੰ ਅਸੀਂ ਇੱਥੋਂ ਸਿਲੈਕਟ ਕਰਾਂਗੇ ਜਿੱਥੇ ਸਾਡਾ ਸੇਵ ਕਰਕੇ ਰੱਖਿਆ ਹੋਇਆ। ਉਸ ਤੋਂ ਬਾਅਦ ਅਪਲੋਡ ਕਾਸਟ ਸਰਟੀਫਿਕੇਟ 'ਤੇ ਕਲਿੱਕ ਕਰ ਦੇਣਾ ਜੀ, ਤਾਂ ਇਹ ਅਪਲੋਡ ਹੋ ਚੁੱਕਿਆ। ਤਾਂ ਦੋਸਤੋ, ਤੁਸੀਂ ਧਿਆਨ ਰੱਖਣਾ ਕਿ ਇਹਦਾ ਸਾਈਜ਼ 125 KB ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਤੇ PDF format ਦੇ ਵਿੱਚ ਤੁਸੀਂ ਇਸ ਨੂੰ ਸੇਵ ਕਰਨਾ ਹੈ। ਹੁਣ ਅਸੀਂ ਅਪਲੋਡ ਇਨਕਮ ਸਰਟੀਫਿਕੇਟ ਨੂੰ ਅਪਲੋਡ ਕਰਾਂਗੇ, ਇੱਥੇ ਕਲਿੱਕ ਕਰਨਾ। ਉਸ ਤੋਂ ਬਾਅਦ ਆਪਣਾ ਇਨਕਮ ਦਾ ਸਿਲੈਕਟ ਕਰ ਲਿਆ ਜੀ। ਦੋਸਤੋ, ਸਟੈਪ ਬਾਏ ਸਟੈਪ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਪੂਰਾ ਪ੍ਰੋਸੈਸ ਤੁਹਾਨੂੰ ਅਪਲਾਈ ਕਰਨ ਦਾ ਦੱਸਾਂਗੇ। ਇਸ ਤਰ੍ਹਾਂ ਤੁਸੀਂ ਲਾਸਟ ਪਾਸ ਕੀਤੀ ਕਲਾਸ ਦਾ ਸਰਟੀਫਿਕੇਟ ਅਪਲੋਡ ਕਰ ਲੈਣਾ ਜੀ, ਜਿਹੜੀ ਤੁਸੀਂ ਕਲਾਸ ਪਾਸ ਕੀਤੀ ਹੈ ਉਸ ਦਾ। ਉਸ ਤੋਂ ਬਾਅਦ ਇੱਥੋਂ ਅਸੀਂ ਕ੍ਰਾਸ ਕਰ ਦੇਵਾਂਗੇ, ਇਹਨੂੰ ਕੱਟ ਦੇਵਾਂਗੇ। ਫਿਰ ਅਸੀਂ ਇੱਥੇ ਜਿਹੜੀ ਕਲਾਸ ਵਿੱਚ ਬੱਚਾ ਪੜ੍ਹ ਰਿਹਾ ਹੋਣਾ, ਪ੍ਰੈਜ਼ੈਂਟ ਕਲਾਸ ਜਿਹੜੀ, ਉਹਦਾ ਅਸੀਂ ਇੱਥੇ ਨਾਮ ਵਗੈਰਾ ਫਿਲ ਕਰਨਾ, ਇੱਥੋਂ ਸਿਲੈਕਟ ਕਰ ਲਵਾਂਗੇ। ਮੰਨ ਲਓ ਹੁਣ ਇਹ ਬੱਚਾ 11ਵੀਂ ਕਲਾਸ 'ਚ ਪੜ੍ਹਦਾ, ਤਾਂ 11ਵੀਂ ਕਲਾਸ ਨੂੰ ਇੱਥੋਂ ਸਿਲੈਕਟ ਕਰਾਂਗੇ, ਤਾਂ ਫਸਟ ਈਅਰ ਕਰਨਾ। 12ਵੀਂ ਵਾਸਤੇ ਸੈਕਿੰਡ ਈਅਰ ਕਰਨਾ ਤੁਸੀਂ ਅਗਰ 12ਵੀਂ 'ਚ ਪੜ੍ਹ ਰਿਹਾ। ਇੱਥੇ ਤੁਸੀਂ ਲਾਸਟ ਜਿਹੜਾ ਪਾਸ ਕੀਤਾ ਕੋਰਸ ਆ, ਉਸ ਨੂੰ ਸਿਲੈਕਟ ਕਰਨਾ। ਮੰਨ ਲਓ 10ਵੀਂ ਪਾਸ ਕੀਤੀ ਆ, ਤਾਂ ਇੱਥੇ 10ਵੀਂ ਨੂੰ ਸਿਲੈਕਟ ਕਰਨਾ। ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ।
ਉਸ ਤੋਂ ਬਾਅਦ ਅੱਗੇ ਤੁਹਾਨੂੰ ਥੱਲੇ ਅੰਡਰਟੇਕਿੰਗ ਦਿੱਤੀ ਹੋਈ ਆ, ਇਹਨੂੰ ਤੁਸੀਂ ਇੱਕ ਵਾਰ ਰੀਡ ਕਰ ਲੈਣਾ। ਰੀਡ ਕਰਕੇ ਤੁਸੀਂ ਯੈਸ ਨੋ ਹੀ ਕਰਨੇ ਆ ਇਹਨਾਂ ਨੂੰ, ਤਾਂ ਇਸ ਦਾ ਤੁਸੀਂ ਧਿਆਨ ਰੱਖਣਾ। ਇਹਦੇ ਵਿੱਚ ਕੁਛ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇਗੀਆਂ, ਉਹ ਤੁਸੀਂ ਦੇਖ ਲੈਣੀਆਂ ਨੇਗੀਆਂ, ਜਿਹਦੇ ਵਿੱਚ ਮੇਨ ਆ ਜਿਹੜੀਆਂ ਕਿ ਜਿਵੇਂ ਇਹ ਵਾਲਾ SC ST category yes ਕਰਨੀ ਹੈ। ਅੱਗੇ ਇਹ ਵਾਲਾ ਤੁਸੀਂ ਯੈਸ ਨੋ ਕਰ ਸਕਦੇ ਹੋ। ਅੱਗੇ ਇੱਥੇ ਤੁਹਾਨੂੰ ਪੁੱਛਿਆ ਹੋਇਆ ਕਿ ਤੁਹਾਡਾ ਜਿਹੜਾ ਕਿ ਲੇਬਰ ਕਰਦੇ ਤੁਹਾਡੇ ਮਾਤਾ ਪਿਤਾ, ਤਾਂ ਯੈਸ ਕਰ ਦੇਣਾ। ਤਾਂ ਇੱਥੇ ਤੁਹਾਡਾ ਜਿਹੜਾ ਕਿ ਪੜ੍ਹੇ ਲਿਖਿਆ ਤੁਹਾਡੇ ਮਾਤਾ ਪਿਤਾ ਕਿ ਨਹੀਂ, ਤੁਸੀਂ ਅਗਰ ਪੜ੍ਹੇ ਲਿਖਿਆ ਤਾਂ ਤੁਸੀਂ ਨੋ ਕਰ ਦੇਣਾ, ਅਗਰ ਯੈਸ ਕਰ ਦੇਣਾ। ਇੱਥੇ ਤੁਸੀਂ ਕੀ ਤੁਸੀਂ 10ਵੀਂ ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਪ੍ਰਾਪਤ ਪਾਸ ਕੀਤੀ ਤਾਂ ਯੈਸ ਕਰ ਦੇਣਾ, ਜੇ ਯੈਸ ਹੀ ਆਊਗਾ। ਉਸ ਤੋਂ ਬਾਅਦ ਅੱਗੇ ਤੁਸੀਂ ਸੇਵ ਦੇ ਬਟਨ 'ਤੇ ਕਲਿੱਕ ਕਰਨਾ ਹੈ। ਲਾਸਟ 'ਤੇ ਜਾ ਕੇ ਚੈੱਕ ਬਾਕਸ 'ਤੇ ਕਲਿੱਕ ਕਰਨ ਤੋਂ ਬਾਅਦ ਸੇਵ ਦੇ ਬਟਨ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇੱਥੇ ਤੁਸੀਂ ਫਿਰ save and approve for approval 'ਤੇ ਕਲਿੱਕ ਕਰਨਾ, ਦੋ ਵਾਰ ਕਲਿੱਕ ਕਰਨਾ ਇੱਥੇ। ਹੁਣ ਇਹ ਜਿਹੜਾ ਫਰੀਸ਼ਿਪ ਕਾਰਡ ਆ, ਇਹ ਪੈਂਡਿੰਗ ਫਾਰ ਅਪਰੂਵਲ, ਅਪਰੂਵਲ ਵਾਸਤੇ ਇਹ ਤੁਹਾਡਾ ਜਾ ਚੁੱਕਿਆ। ਤਾਂ ਦੋਸਤੋ, 2-3 ਦਿਨਾਂ ਵਿੱਚ ਇਹ ਅਪਰੂਵ ਹੋ ਜਾਂਦਾ। ਜਦੋਂ ਅਪਰੂਵ ਹੋ ਗਿਆ ਤਾਂ ਤੁਹਾਨੂੰ ਇੱਥੇ ਫਰੀਸ਼ਿਪ ਡਾਊਨਲੋਡ ਦੀ ਆਪਸ਼ਨ ਤੁਹਾਨੂੰ ਦਿਖਾਈ ਦੇਣੀ ਆ। ਤਾਂ ਦੋਸਤੋ, ਅਸੀਂ ਹੁਣ ਨੈਕਸਟ ਸਟੈਪ 'ਤੇ ਜਾਂਦੇ ਹਾਂ। ਹੁਣ ਅਸੀਂ ਪੇਜ ਨੂੰ ਦੁਬਾਰਾ ਓਪਨ ਕਰ ਲਿਆ, ਲੌਗਇਨ 'ਤੇ ਜਾਵਾਂਗੇ। ਲੌਗਇਨ 'ਤੇ ਜਾਣ ਤੋਂ ਬਾਅਦ ਇੱਥੇ ਅਸੀਂ ਉਹੀ ਯੂਜ਼ਰ ਨੇਮ ਤੇ ਪਾਸਵਰਡ ਫਿਲ ਕਰਨਾ ਜਿਹੜਾ ਅਸੀਂ ਉਸ ਦਿਨ ਸਕਰੀਨਸ਼ਾਟ ਲਿਆ ਸੀ ਜਾਂ ਅਸੀਂ ਸੇਵ ਕੀਤਾ ਸੀ। ਉਹ ਵਾਲਾ ਯੂਜ਼ਰ ਨੇਮ ਤੇ ਪਾਸਵਰਡ ਦੁਬਾਰਾ ਇੱਥੇ ਫਿਲ ਕਰਾਂਗੇ ਅਤੇ ਚੈੱਕ ਕਰਾਂਗੇ ਕਿ ਸਾਡਾ ਬਣ ਚੁੱਕਿਆ ਕਿ ਨਹੀਂ। ਹਾਂ ਦੋਸਤੋ, ਇੱਥੇ ਤੁਹਾਨੂੰ ਸ਼ੋਅ ਕਰੂਗਾ ਤੁਹਾਡਾ ਡਾਊਨਲੋਡ ਫਰੀਸ਼ਿਪ ਕਾਰਡ ਦੀ ਆਪਸ਼ਨ ਆ ਜਾਊ, ਤੁਸੀਂ ਇਸ 'ਤੇ ਕਲਿੱਕ ਕਰ ਲੈਣਾ, ਇਹ ਡਾਊਨਲੋਡ ਹੋ ਜੂਗਾ, ਇਸ ਨੂੰ ਓਪਨ ਕਰ ਲੈਣਾ। ਇਸ ਦਾ ਤੁਸੀਂ ਇੱਕ ਪ੍ਰਿੰਟ ਆਊਟ ਕੱਢ ਲੈਣਾ ਅਤੇ ਇਹ ਸਕੂਲ ਜਾਂ ਕਾਲਜ ਦੇ ਵਿੱਚ ਤੁਸੀਂ ਜਮ੍ਹਾਂ ਕਰਵਾਉਣਾ ਅਤੇ ਉਹ ਤੁਹਾਨੂੰ ਇੱਕ ਪੇਜ ਦੇਣਗੇ ਜਿਹਦੇ ਵਿੱਚ ਇੱਕ ਪਰਫਾਰਮਾ ਹੋਊਗਾ ਕੈਂਡੀਡੇਟ ਦਾ, ਜਿਹਨੂੰ ਬੋਨਾਫਾਈਡ ਫੋਰਮ ਕਹਿੰਦੇ। ਇਸ ਤਰ੍ਹਾਂ ਦਾ ਫੋਰਮ ਹੋਊਗਾ ਜਿਹਦੇ ਵਿੱਚ ਤੁਹਾਡੇ ਪੇਰੈਂਟਸ ਦੇ ਸਾਈਨ ਹੋਣਗੇ, ਬੱਚੇ ਦੇ ਸਾਈਨ ਹੋਣਗੇ ਅਤੇ ਸਕੂਲ ਦੀ ਮੋਹਰ ਲੱਗੀ ਹੋਣੀ ਹੈ। ਇਸ ਤਰ੍ਹਾਂ ਉਹ ਫਿਲ ਕਰਨਾ ਗਾ, ਫਿਲ ਕਰਕੇ ਦੇਣਗੇ ਜਾਂ ਫਿਰ ਉਹ। ਤਾਂ ਉਸ ਤੋਂ ਬਾਅਦ ਅਸੀਂ ਇੱਥੇ ਹੀ ਉਸ ਨੂੰ ਅਪਲੋਡ ਕਰਨਾ। ਦੁਬਾਰਾ ਲੌਗਇਨ ਕਰਕੇ ਅਸੀਂ ਇੱਥੇ ਆਵਾਂਗੇ। ਇੱਥੇ ਦੇਖੋ, ਉਹ ਸ਼ੋਅ ਕਰ ਰਿਹਾ ਕਿ ਅਪਲੋਡ ਦੀ ਆਪਸ਼ਨ ਸ਼ੋਅ ਨਹੀਂ ਕਰ ਰਹੀ। ਤਾਂ ਹੁਣ ਅਸੀਂ ਅਪਲਾਈ ਦੇ ਆਪਸ਼ਨ 'ਤੇ ਕਲਿੱਕ ਕਰਾਂਗੇ। ਪਹਿਲਾਂ ਅਪਲਾਈ 'ਤੇ ਕਲਿੱਕ ਕਰਾਂਗੇ। ਇੱਥੇ ਜਿਹੜੇ ਇੰਸਟੀਚਿਊਟ ਦੇ ਵਿੱਚ ਬੱਚਾ ਮਤਲਬ ਹੁਣ ਪੜ੍ਹ ਰਿਹਾ, ਉਹ ਇੰਸਟੀਚਿਊਟ ਦਾ ਜਿਹੜਾ ਕਿ ਡਿਸਟ੍ਰਿਕਟ ਕਿਹੜਾ ਹੈਗਾ ਅਤੇ ਤਹਿਸੀਲ ਕਿਹੜੀ ਆ, ਉਹ ਇੱਥੇ ਫਿਲ ਕਰਨੀ ਹੈਗੀ। ਦੇਖ ਕੇ ਇੱਥੋਂ ਤੁਸੀਂ ਚੈੱਕ ਕਰ ਲੈਣਾ ਗਾ। ਇੱਥੇ ਤੁਹਾਡੇ ਕਾਲਜ ਦਾ ਜਿਹੜਾ ਕਿ ਜਿਹਦੇ ਵਿੱਚ ਬੱਚਾ ਪੜ੍ਹ ਰਿਹਾ ਹੁਣ, ਉਸ ਦੀ ਡਿਟੇਲ ਭਰਨੀ ਹੈ। ਇੱਥੋਂ ਉਹਨੂੰ ਚੂਜ਼ ਕਰ ਲੈਣਾ ਕਿਹੜਾ ਤੁਹਾਡਾ ਸਕੂਲ ਜਾਂ ਕਾਲਜ ਹੈ। ਅੱਗੇ ਸਕੀਮ ਰਿਲੇਟਡ ਡਿਟੇਲ ਹੈਗੀ ਅਤੇ ਉਸ ਤੋਂ ਅੱਗੇ ਜਿਹੜਾ ਕਿ ਇੱਥੇ ਐਪਲੀਕੇਸ਼ਨ ਰਿਲੇਟਡ ਡਿਟੇਲ ਆ, ਇੱਥੇ ਤੁਸੀਂ ਉਸ ਡਿਟੇਲ ਨੂੰ ਫਿਲ ਕਰਨਾ ਜਿਹੜੀ ਕਲਾਸ ਦੇ ਵਿੱਚ ਸਟੂਡੈਂਟ ਹੁਣ ਪੜ੍ਹ ਰਿਹਾ, ਉਸ ਕੋਰਸ ਦਾ ਨਾਮ ਤੁਸੀਂ ਇੱਥੋਂ ਸਿਲੈਕਟ ਕਰਨਾ। ਇੱਥੇ ਤੁਸੀਂ ਜਿਹੜਾ ਕਿ ਅੱਗੇ ਤੁਸੀਂ ਸਾਰੀ ਡਿਟੇਲ ਉਸੇ ਕੋਰਸ ਦੀ ਜਿਹੜੀ ਕਿ ਫਿਲ ਕਰਨੀ ਆ। ਇੱਥੋਂ ਮੰਨ ਲਓ ਹੁਣ ਸੀਨੀਅਰ ਸੈਕੰਡਰੀ ਸਿਲੈਕਟ ਕਰ ਲਿਆ, ਕਿਉਂਕਿ 11ਵੀਂ 'ਚ ਬੱਚਾ ਪੜ੍ਹ ਰਿਹਾ। ਆਰਟਸ ਸਿਲੈਕਟ ਕਰ ਲਿਆ। ਇੱਥੇ ਫਸਟ ਈਅਰ ਸਿਲੈਕਟ ਕਰ ਲਿਆ, ਕਿਉਂਕਿ ਫਸਟ ਈਅਰ ਦੇ ਵਿੱਚ 11ਵੀਂ 'ਚ ਪੜ੍ਹ ਰਿਹਾ। ਉਸ ਤੋਂ ਬਾਅਦ ਇੱਥੇ ਰੈਗੂਲਰ ਜਾਂ ਪ੍ਰਾਈਵੇਟ ਸਿਲੈਕਟ ਕਰਨਾ। ਇੱਥੇ ਤੁਸੀਂ ਉਹ ਸਾਲ ਡੇਟ ਭਰਨੀ ਆ ਅਤੇ ਸਾਲ ਭਰਨਾ ਜਿਹੜੇ ਦੇ ਵਿੱਚ ਤੁਹਾਡੀ ਕਿ ਐਡਮਿਸ਼ਨ ਜਿਹੜੀ ਡੇਟ ਨੂੰ ਹੋਈ ਹੈ। ਜਿਵੇਂ 1/4/2025 ਨੂੰ ਇਸ ਬੱਚੇ ਦੀ ਐਡਮਿਸ਼ਨ ਹੋਈ ਆ, ਤਾਂ ਐਡਮਿਸ਼ਨ ਡੇਟ ਫਿਲ ਕਰਨੀ ਆ। ਇੱਥੇ ਬੋਰਡ ਜਾਂ ਇੱਥੇ ਤੁਸੀਂ ਸਕੂਲ ਦਾ ਰੋਲ ਨੰਬਰ ਭਰਨਾ, ਜਿਹੜਾ 11ਵੀਂ ਕਲਾਸ ਦੇ ਵਿੱਚ ਬੱਚਾ ਹੁਣੇ ਹੁਣੇ ਹੋਇਆ, ਉਸ ਕਲਾਸ ਦਾ ਜਿਹੜਾ ਕਿ ਰੋਲ ਨੰਬਰ 5, 10, 7 ਜੋ ਵੀ ਆ, ਕਲਾਸ ਦਾ ਰੋਲ ਨੰਬਰ ਭਰਨਾ ਇੱਥੇ ਤੁਸੀਂ। ਉਸ ਤੋਂ ਬਾਅਦ ਇੱਥੇ ਤੁਸੀਂ ਸਪੈਸ਼ਲ ਕੈਟਾਗਰੀ ਭਰਨੀ ਹੈ। ਅਗਰ ਕੋਈ ਬੱਚਾ ਅਪੰਗ ਹੈ ਜਾਂ ਕੋਈ ਹੈਂਡੀਕੈਪ ਆ, ਉਹਦੀ ਕੋਈ ਕੈਟਾਗਰੀ ਸਿਲੈਕਟ ਕਰਨੀ, ਨਹੀਂ ਛੱਡ ਦੇਣਾ। ਇੱਥੇ ਤੁਸੀਂ ਪਿਛਲੀ ਕਲਾਸ ਪਾਸ ਕੀਤੀ ਦੀ ਡਿਟੇਲ ਫਿਲ ਕਰਨੀ ਆ, ਜਿਹਦੇ ਵਿੱਚ ਇੱਥੇ 10ਵੀਂ ਕਲਾਸ ਦਾ ਜਿਹੜਾ ਕਿ ਰੋਲ ਨੰਬਰ ਭਰਨਾ ਹਾਲ ਟਿਕਟ ਦੇ ਵਿੱਚ, ਜਿਹੜਾ 10ਵੀਂ ਬੋਰਡ ਦਾ ਰੋਲ ਨੰਬਰ ਹੈ। ਇੱਥੇ ਈਅਰ ਸਿਲੈਕਟ ਕਰਨਾ। ਇੱਥੇ ਤੁਹਾਡੇ ਜਿਹੜੇ ਕਿ ਅਟੈਂਡੈਂਸ ਆਊਗੀ, ਕਿੰਨੇ ਪਰਸੈਂਟ ਤੁਹਾਡੇ ਕਲਾਸ ਦੇ ਵਿੱਚੋਂ ਨੰਬਰ ਨੇ 10ਵੀਂ ਚੋਂ, ਅਤੇ ਇੱਥੇ ਤੁਸੀਂ ਪ੍ਰਮੋਟਡ ਕੀਤਾ ਤੁਹਾਨੂੰ ਪਿਛਲੀ ਕਲਾਸ ਤੋਂ ਅਗਲੀ ਕਲਾਸ ਕੀਤਾ, ਯੈਸ ਕਰਨਾ। ਇੱਥੇ 10th class ਦਾ ਬੋਰਡ ਸਿਲੈਕਟ ਕਰਨਾ ਤੁਸੀਂ। ਉਸ ਤੋਂ ਬਾਅਦ ਅੱਗੇ ਤੁਸੀਂ ਇੱਥੇ ਜਿਹੜਾ ਕਿ ਤੁਹਾਡਾ ਕਿਹੜਾ ਬੋਰਡ ਆ, ਤੁਸੀਂ ਸਿਲੈਕਟ ਕਰੋਗੇ। ਇੱਥੇ ਪਾਸਿੰਗ ਈਅਰ, ਕਿਹੜੇ ਸੰਨ ਦੇ ਵਿੱਚ ਪਾਸ ਕੀਤੀ ਹੈ 10ਵੀਂ। ਇੱਥੇ ਤੁਸੀਂ ਉਹੀ ਰੋਲ ਨੰਬਰ ਨੂੰ ਫਿਲ ਕਰਨਾ ਅਤੇ ਜਿਹੜਾ ਤੁਸੀਂ 10ਵੀਂ ਕਲਾਸ ਦਾ ਪਹਿਲਾਂ ਫਿਲ ਕੀਤਾ ਗਾ। ਇੱਥੇ ਐਲੀਜੀਬਿਲਿਟੀ ਰਿਲੇਟਡ ਇਨਫੋਰਮੇਸ਼ਨ ਫਿਲ ਕਰਨੀ ਆ। ਇੱਥੇ ਤੁਸੀਂ ਅਗਰ ਹੋਸਟਲ 'ਚ ਬੱਚਾ ਪੜ੍ਹ ਰਿਹਾ ਤਾਂ ਹੋਸਟਲਰ ਕਰਨਾ, ਅਦਰਵਾਈਜ਼ ਤੁਸੀਂ ਡੇ ਸਕਾਲਰ ਹੀ ਰਹਿਣ ਦੇਣਾ। ਇੱਥੇ ਕਾਸਟ ਸਰਟੀਫਿਕੇਟ ਦਾ ਨੰਬਰ ਫਿਲ ਕਰਨਾ ਸੀ। ਨੰਬਰ ਫਿਲ ਕਰਨ ਤੋਂ ਕਾਸਟ ਸਰਟੀਫਿਕੇਟ ਕਿੰਨੀ ਡੇਟ ਨੂੰ ਤੁਹਾਡਾ ਇਸ਼ੂ ਹੋਇਆ ਸੀ, ਉਹ ਭਰਨਾ। ਇੱਥੇ ਸਿਕਿਉਰਿਟੀ ਭਰਨੀ ਹੈ, ਜਿਵੇਂ ਕਿ ਤਹਿਸੀਲਦਾਰ ਤੁਸੀਂ ਭਰ ਸਕਦੇ ਹੋ, ਜਿਹੜਾ ਕਿ ਸਰਟੀਫਿਕੇਟ ਦਿੱਤਾ ਹੋਇਆ। ਇਨਕਮ ਸਰਟੀਫਿਕੇਟ ਦੀ ਸਿਕਿਉਰਿਟੀ ਭਰਨੀ ਹੈ। ਇਨਕਮ ਸਰਟੀਫਿਕੇਟ ਦੇ ਉੱਤੇ ਤਹਿਸੀਲਦਾਰ ਲਿਖਦਾ, ਤਹਿਸੀਲਦਾਰ ਭਰਨਾ ਇਹਦੇ ਵਿੱਚ। ਇੱਥੇ ਸਰਟੀਫਿਕੇਟ ਦਾ ਨੰਬਰ ਭਰਨਾ, ਇੱਥੇ ਸਰਟੀਫਿਕੇਟ ਕਦੋਂ ਇਸ਼ੂ ਹੈ, ਡੇਟ ਭਰਨੀ ਆ। ਅਗਰ ਬੱਚਾ ਕੋਈ ਬਿਮਾਰ ਹੋਇਆ ਤਾਂ ਕਿੰਨਾ ਪੀਰੀਅਡ ਸੀ ਬਿਮਾਰ ਹੋਣ ਦਾ, ਤਾਂ ਬਿਮਾਰੀ ਦੀ ਕੋਈ ਤੁਹਾਨੂੰ ਇੱਥੇ ਫਿਲ ਕਰ ਲੈਣੇ, ਅਦਰਵਾਈਜ਼ ਇਹਨੂੰ ਛੱਡ ਸਕਦੇ ਹੋ। ਅੱਗੇ ਰਜਿਸਟਰ ਸਕਾਲਰਸ਼ਿਪ ਐਪਲੀਕੇਸ਼ਨ ਫਾਰਮ 'ਤੇ ਕਲਿੱਕ ਕਰਨਾ। ਜਦੋਂ ਤੁਸੀਂ ਇਹ ਡਿਟੇਲ ਫਿਲ ਕਰ ਲਈ, ਉਸ ਤੋਂ ਬਾਅਦ ਤੁਸੀਂ ਇਸ ਵਾਲੇ ਬਟਨ 'ਤੇ ਕਲਿੱਕ ਕਰੋਗੇ। ਇੱਥੇ ਤੁਹਾਨੂੰ ਇਸ ਤਰ੍ਹਾਂ ਦਾ ਮੈਸੇਜ ਸ਼ੋਅ ਕਰੂਗਾ ਜੀ ਕਿ ਤੁਹਾਡੀ ਐਪਲੀਕੇਸ਼ਨ ਫਾਰਮ ਸਬਮਿਟ ਹੋ ਚੁੱਕਿਆ, ਓਕੇ ਕਰ ਦੇਣਾ। ਹੁਣ ਜਿਹੜੀ ਇੱਥੇ ਤੁਹਾਡੀ ਪੂਰੀ ਡਿਟੇਲ ਸ਼ੋਅ ਕਰੂਗਾ, ਇਹਨੂੰ ਤੁਸੀਂ ਸਬਮਿਟ ਕਰਨ ਤੋਂ ਪਹਿਲਾਂ ਐਡਿਟ ਕਰ ਸਕਦੇ ਹੋ। ਹੁਣ ਸਾਈਟ 'ਤੇ ਤੁਹਾਨੂੰ ਇੱਥੇ ਡਾਊਨਲੋਡ ਦੀ ਆਪਸ਼ਨ ਵਿਜ਼ੀਬਲ ਹੋ ਚੁੱਕੀ ਹੈ। ਇੱਥੇ ਅਪਲੋਡ ਕਰਾਂਗੇ ਉਹ ਡਾਕੂਮੈਂਟ ਜਿਹੜਾ ਅਸੀਂ ਸਕੂਲ ਜਾਂ ਕਾਲਜ ਵਿੱਚੋਂ ਭਰਵਾਇਆ ਹੋਇਆ, ਅਤੇ ਇੱਥੋਂ ਤੁਹਾਨੂੰ ਉਹ ਡਾਕੂਮੈਂਟ ਮਿਲ ਜਾਂਦਾ ਜੀ ਡਾਊਨਲੋਡ ਕਰਨ ਵਾਸਤੇ। ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਅਸੀਂ ਉਸ ਡਾਕੂਮੈਂਟ ਨੂੰ ਸਿਲੈਕਟ ਕਰ ਲੈਣਾ ਜੀ ਅਤੇ ਉਸ ਤੋਂ ਬਾਅਦ ਅਪਲੋਡ ਅੰਡਰਟੇਕਿੰਗ ਸਰਟੀਫਿਕੇਟ 'ਤੇ ਕਲਿੱਕ ਕਰ ਦੇਣਾ। ਹੁਣ ਜਿਹੜਾ ਫੋਰਮ ਅਸੀਂ ਕਾਲਜ ਜਾਂ ਸਕੂਲ ਨੂੰ ਭਰਵਾਇਆ ਹੋਇਆ ਸੀ, ਉਹ ਵਾਲਾ ਅਸੀਂ ਇੱਥੇ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਅਸੀਂ ਅੱਗੇ ਹੁਣ ਇਸ ਨੂੰ ਲੌਕ ਕਰਾਂਗੇ। ਦੇਖੋ, ਇੱਥੇ ਮੋਹਰ ਵਗੈਰਾ ਲੱਗੀ ਹੋਈ ਆ ਸਕੂਲ ਕਾਲਜ ਦੀ, ਅਤੇ ਇਸ ਤਰ੍ਹਾਂ ਫੋਰਮ ਤੁਸੀਂ ਫਿਲ ਕਰ ਲੈਣਾ। ਇੱਥੋਂ ਤੁਹਾਨੂੰ ਉਹ ਫੋਰਮ ਮਿਲ ਜਾਂਦਾ ਜੀ, ਡਾਊਨਲੋਡ ਕਰਕੇ ਖਾਲੀ ਫੋਰਮ ਮਿਲ ਜੂਗਾ। ਐਡਿਟ ਲੌਕ ਪ੍ਰਿੰਟ 'ਤੇ ਕਲਿੱਕ ਕਰਨਾ। ਹੁਣ ਇੱਥੇ ਤੁਸੀਂ ਚੈੱਕ ਕਰ ਲੈਣਾ ਤੁਹਾਡੀ ਜਿਹੜਾ ਕਿ ਇੱਥੇ ਤੁਹਾਡੀ ਆਮਦਨ ਭਰੀ ਹੋਈ ਆ, ਇਨਕਮ, ਅਤੇ ਇੱਥੇ ਜਾ ਕੇ ਤੁਸੀਂ ਇਸ ਨੂੰ ਐਡਿਟ ਵੀ ਕਰ ਸਕਦੇ ਹੋ ਅਗਰ ਤੁਹਾਡੇ ਕੋਈ ਗਲਤੀ ਰਹਿ ਜਾਂਦੀ ਆ। ਅਦਰਵਾਈਜ਼ ਜੋ ਤੁਸੀਂ ਲੌਕ ਕਰਤਾ, ਫਿਰ ਇਹਦੇ ਵਿੱਚ ਕੋਈ ਵੀ ਚੇਂਜ ਨਹੀਂ ਹੋਊਗੀ। ਤਾਂ ਦੋਸਤੋ, ਹੁਣ ਅਸੀਂ ਇਸ ਨੂੰ ਲੌਕ ਕਰਾਂਗੇ। ਲੌਕ 'ਤੇ ਕਲਿੱਕ ਕਰਨਾ, Lock application and send to institute। ਹੁਣ ਇੰਸਟੀਚਿਊਟ 'ਚ ਚਲੀ ਜਾਊਗੀ ਅਗਰ ਤੁਸੀਂ ਲੌਕ ਕਰ ਦਿੱਤਾ। ਮੈਂ ਲੌਕ ਦੇ ਬਟਨ 'ਤੇ ਕਲਿੱਕ ਕੀਤਾ, ਇਹ ਹੁਣ ਫਾਰਮ ਤੁਹਾਡੇ ਇੰਸਟੀਚਿਊਟ ਦੇ ਵਿੱਚ ਚਲਾ ਗਿਆ, ਤੁਹਾਡੇ ਸਕੂਲ ਕਾਲਜ ਦੇ ਵਿੱਚ ਚਲਾ ਗਿਆ, ਜਿਹੜੀ ਕਲਾਸ ਤੁਸੀਂ ਪੜ੍ਹਦੇ ਹੋ ਉਹਨਾਂ ਕੋਲ ਚਲਾ ਗਿਆ। ਹੁਣ ਪ੍ਰਿੰਟ 'ਤੇ ਕਲਿੱਕ ਕਰਕੇ ਇਸ ਦਾ ਅਸੀਂ ਜਿਹੜਾ ਕਿ ਇਹ ਵਾਲਾ ਫਾਈਨਲ ਪ੍ਰਿੰਟ ਅਸੀਂ ਜਿਹੜਾ ਕਿ ਕੱਢਾਂਗੇ। ਉਸ ਤੋਂ ਬਾਅਦ ਇੱਥੇ ਕਲਿੱਕ ਕਰਨਾ, ਤੁਸੀਂ PDF 'ਤੇ ਕਲਿੱਕ ਕਰ ਦੇਣਾ। PDF 'ਤੇ ਕਲਿੱਕ ਕਰੋਗੇ ਤਾਂ ਇਹ ਡਾਊਨਲੋਡ ਹੋ ਜੂ PDF ਦੇ ਵਿੱਚ। ਇਸ ਤੋਂ ਇਹਦਾ ਪ੍ਰਿੰਟ ਕਢਾ ਕੇ ਤੁਸੀਂ ਦੋਸਤੋ ਆਪਣੇ ਸਕੂਲ ਕਾਲਜ ਦੇ ਵਿੱਚ ਜਿੱਥੇ ਤੁਸੀਂ ਪੜ੍ਹਦੇ ਹੋ ਉੱਥੇ ਜਮ੍ਹਾਂ ਕਰਾਉਣੇ ਆ, ਸਾਰੇ ਡਾਕੂਮੈਂਟ ਜਮ੍ਹਾਂ ਕਰਾਉਣੇ ਆ, ਜਿਹਦੇ ਵਿੱਚ ਤੁਹਾਡਾ ਇਹ ਵਾਲਾ ਪ੍ਰਿੰਟ ਹੋ ਗਿਆ, ਫਰੀਸ਼ਿਪ ਕਾਰਡ ਵਾਲਾ ਪ੍ਰਿੰਟ ਹੋ ਗਿਆ, ਇੱਕ ਤੁਹਾਡਾ ਐਪਲੀਕੇਸ਼ਨ ID ਅਤੇ ਪਾਸਵਰਡ ਵਾਲਾ ਪ੍ਰਿੰਟ ਹੋ ਗਿਆ, ਦੂਸਰਾ ਤੁਹਾਡੇ ਜਿਹੜੇ ਬਾਕੀ ਡਾਕੂਮੈਂਟ ਸੀ ਜਿਵੇਂ ਜਾਤੀ, ਇਨਕਮ ਅਤੇ ਲਾਸਟ ਪਾਸ ਕੀਤੀ ਕਲਾਸ ਦਾ ਸਰਟੀਫਿਕੇਟ, ਉਹ ਸਾਰੇ ਤੁਸੀਂ ਉਹਨਾਂ ਦਾ ਇੱਕ ਇੱਕ ਪ੍ਰਿੰਟ ਫੋਟੋ ਕਾਪੀ ਨਾਲ ਲਾ ਕੇ ਇੰਸਟੀਚਿਊਟ 'ਚ ਜਮ੍ਹਾਂ ਕਰਾਉਣੀ ਹੈ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.